ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ 2 ਤਰੀਕ ਤੋਂ 2 ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਮੁਕਸਰ ਜ਼ਿਲ੍ਹੇ ਤੋਂ ਇੱਕ ਕੈਂਪ ਸ਼ੁਰੂ ਕੀਤਾ ਜਾਵੇਗਾ ਖਾਸ ਤੌਰ ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ ਅਸੀਂ ਜ਼ਿਆਦਾਤਰ ਔਰਤਾਂ ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ ਅਸੀਂ ਕਿੱਥੇ ਜਾ ਕੇ ਦਿਖਾਉਣਾ ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਖਾਸ ਕਰਕੇ ਕੈਂਸਰ ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਔਰਲ ਕੈਂਸਰ ਬ੍ਰੈਸਟ ਕੈਂਸਰ ਸਰਵਾਈਕਲ ਕੈਂਸਰ ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਨ ਵੀ ਨਹੀਂ ਕਰਾਉਣ ਜਾਂਦੀਆਂ ਘਰ ਹੀ ਬੈਠੀਆਂ ਰਹਿੰਦੀਆਂ ਕਈ ਵਾਰੀ ਸ਼ਰਮ ਦੇ ਮਾਰੇ ਨਹੀਂ ਜਾਂਦੀਆਂ ਐਗਜ਼ਾਮਿਨ ਕਰਾਉਣ ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ ਬੇਸਿਕਲੀ ਹੈਲਥ ਨੂੰ ਮੂਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ ਦੂਸਰੀ ਗੱਲ ਮੈਂ ਕਰਾਂਗੀ ਸਾਡੀਆਂ ਐਡੋਲਸੈਂਟ ਬੱਚੀਆਂ ਦੀ ਜਿਹੜੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਨੇ ਯੰਗ ਬੱਚੀਆਂ ਨੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਬੱਚੀਆਂ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਟੀਚਰਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ ਸੋ ਅਸੀਂ ਇਹ ਸੁਨੇਹੇ ਲਗਾਏ ਔਰ ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ ਮਾਵਾਂ ਨੂੰ ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ ਚ ਲੈ ਕੇ ਆਉਣ ਉਹਨਾਂ ਨੂੰ ਮੈਂਸਚੂਅਲ ਹਾਈਜਨ ਬਾਰੇ ਉਹਨਾਂ ਨੂੰ ਐਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ ਯੂਰੀਨਰੀ ਟ੍ਰੈਕਟ ਇਨਫੈਕਸ਼ਨ ਜਿਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ ਖਾਸ ਤੌਰ ਤੇ ਅਨੀਮੀਆ ਨਾਲ ਗ੍ਰਸਤ ਪੰਜਾਬ ਦੀਆਂ ਔਰਤਾਂ ਅਸੀਂ ਪਿਛਲੇ ਸਾਲ ਵੀ ਇਹਦੇ ਤੇ ਕਾਫੀ ਡਿਟੇਲ ਦੇ ਵਿੱਚ ਮੀਟਿੰਗ ਕਰਕੇ ਇੱਕ ਕੈਂਪੇਨ ਸ਼ੁਰੂ ਕਰਾਈ ਸੀ ਕਿ ਹਰ ਬੁੱਧਵਾਰ ਦੇ ਵਿੱਚ ਦਿਨ ਜਿਹੜਾ ਅਨੀਮੀਆ ਡੇ ਮਨਾਇਆ ਜਾਏਗਾ ਬੇਸਿਕਲੀ ਅਨੀਮੀਆ ਰਿਮੂਵਲ ਇਰਾਡੀਕੇਸ਼ਨ ਡੇ ਤਾਂ ਕਿ ਅਸੀਂ ਔਰਤਾਂ ਦਾ ਹਰ ਆਂਗਣਵੜੀ ਸੈਂਟਰ ਦੇ ਵਿੱਚ ਹਿਮੋਗਲੋਬਿਨ ਚੈੱਕ ਕੀਤਾ ਜਾਵੇ ਉਹਨਾਂ ਦਾ ਅਨੀਮੀਆ ਦਾ ਕਾਜ਼ ਲੱਭਿਆ ਜਾਵੇ ਕਿਉਂਕਿ ਅਦਰਵਾਈਜ਼ ਪੰਜਾਬ ਖਾਣ ਪੀਣ ਦੇ ਮਾਮਲੇ 'ਚ ਬਹੁਤ ਵਧੀਆ ਗਿਣਿਆ ਜਾਂਦਾ ਪਰ ਸਾਡੀਆਂ ਜੋ ਡਾਟਾ ਦੱਸਦਾ ਜੋ ਐਨਾਲਿਸਿਸ ਦੱਸਦਾ ਕਿ ਸਾਡੀਆਂ ਬੱਚੀਆਂ ਸਾਡੀਆਂ ਔਰਤਾਂ ਲਗਾਤਾਰ ਅਨੀਮੀਆ ਗ੍ਰਸਤ ਪਾਈਆਂ ਜਾਂਦੀਆਂ ਸੋ ਅਨੀਮੀਆ ਨੂੰ ਅਸੀਂ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ ਉਸ ਤੋਂ ਬਾਅਦ ਰੋਜ਼ਗਾਰ ਕੈਂਪ ਅਸੀਂ ਔਰਤਾਂ ਲਈ ਵੀ ਇਸ ਕੈਂਪ ਦਾ ਹਿੱਸਾ ਬਣਾਵਾਂਗੇ ਰੋਜ਼ਗਾਰ ਨੂੰ ਇਸ ਤੋਂ ਪਹਿਲਾਂ ਵੀ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਚਾਰ ਜ਼ਿਲ੍ਹਿਆਂ ਦੇ ਵਿੱਚ ਸਿਰਫ ਔਰਤਾਂ ਲਈ ਰੋਜ਼ਗਾਰ ਕੈਂਪ ਲਗਾਏ ਸੀ ਪਲੇਸਮੈਂਟ ਕੈਂਪ ਔਰ 1500 ਤੋਂ ਕਰੀਬ ਸਾਡੀਆਂ ਬੱਚੀਆਂ ਚਾਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਸੀ ਸੋ ਮੇਰਾ ਮਤਲਬ ਇਹੀ ਹੈ ਕਿ ਅਸੀਂ ਔਰਤਾਂ ਦੀ ਇੰਪਾਵਰਮੈਂਟ ਦੇ ਲਈ ਔਰਤਾਂ ਦੇ ਸ਼ਕਤੀਕਰਨ ਦੇ ਲਈ ਭਾਵੇਂ ਉਹ ਸਿਹਤ ਪੱਖੋਂ ਲੈ ਲਈਏ ਭਾਵੇਂ ਉਹ ਰੋਜ਼ਗਾਰ ਪੱਖੋਂ ਲੈ ਲਈਏ ਇਹ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੈਂਪਾਂ ਰਾਹੀਂ ਕਰਨ ਜਾ ਰਹੇ ਆਂ ਔਰ ਇਸ ਤੋਂ ਵੱਧ ਜਿਹੜੀ ਮੈਂ ਗੱਲ ਕਰਾਂਗੀ ਕਿ ਬਹੁਤ ਸਾਰੀਆਂ ਸਕੀਮਾਂ ਵਮਨ ਐਂਡ ਚਾਈਲਡ ਡਵੈਲਪਮੈਂਟ ਡਿਪਾਰਟਮੈਂਟ ਵੱਲੋਂ ਔਰਤਾਂ ਦੀ ਸੁਰੱਖਿਆ ਦੇ ਲਈ ਔਰਤਾਂ ਦੀ ਸੇਫਟੇ ਲਈ ਚਲਾਈਆਂ ਜਾ ਰਹੀਆਂ ਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉੱਥੇ ਬੁੱਕਲੇਟਸ ਜਾਂ ਪੈਂਫਲੈਟਸ ਦੇ ਤੌਰ ਤੇ ਉਹਨਾਂ ਨੂੰ ਜੋ ਮੈਨਸਚੁਅਲ ਹਾਈਜੀਨੈਰਿਕ रिप्रोडक्टਿਵ ਹੈਲਥ ਹੈ ਉਹਦੇ ਬਾਰੇ ਇਹ ਪੈਂਫਲੈਟ ਜਿਹੜੇ ਬੱਚੀਆਂ ਨੂੰ ਵੰਡੇ ਜਾਣ ਔਰ ਜੋ ਉਹਨਾਂ ਦੀ ਸੁਰੱਖਿਆ ਲਈ ਸਕੀਮਾਂ ਚ ਚਲਾਈਆਂ ਜਾ ਰਹੀਆਂ ਨੇ ਖਾਸ ਤੌਰ ਤੇ ਸਖੀ ਵਨ ਸਟਾਪ ਸੈਂਟਰ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲਿਆ ਗਿਆ ਹੈ ਜਿਸ ਦੇ ਵਿੱਚ ਔਰਤਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਕੋਈ ਤਸ਼ੱਦਦ ਹੁੰਦਾ ਹੈ ਕੋਈ ਮਾੜੀ ਘਟਨਾ ਹੁੰਦੀ ਹੈ ਤਾਂ ਇਮੀਡੀਟਲੀ ਜਾ ਕੇ ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ ਸਾਡੀਆਂ ਮਾਵਾਂ ਗਰੇਸ ਕਰਦੀਆਂ ਨੇ ਡਰਦੀਆਂ ਨਹੀਂ ਸੋ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਤੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ ਜਿੱਥੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਵੀ ਮਿਲਦੀ ਹੈ ਪੁਲਿਸ ਸਹਾਇਤਾ ਵੀ ਮਿਲਦੀ ਹੈ ਔਰ ਟ੍ਰੀਟਮੈਂਟ ਵੀ ਮਿਲਦਾ ਸਾਰਾ ਕੁਝ ਦੀ ਦਿੱਤਾ ਜਾਂਦਾ ਹੈ ਸੋ ਇਹ ਚੀਜ਼ ਇਸ ਤੋਂ ਬਿਨਾ ਸਾਡੇ ਕੋਲ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਸਟ੍ਰਿਕਟ 허ਬ ਸ਼ੁਰੂ ਕੀਤੇ ਨੇ ਥੋੜੀ ਦੇਰ ਪਹਿਲਾਂ ਜਿਹਦੇ ਵਿੱਚ ਸਾਡੀ ਟੀਮ ਬੱਚੀਆਂ ਨੂੰ ਔਰਤਾਂ ਨੂੰ ਉਹਨਾਂ ਨਾਲ ਰਿਲੇਟਡ ਸਕੀਮਾਂ ਬਾਰੇ ਦੱਸਦੀ ਹੈ ਉਹਨਾਂ ਨੂੰ ਕਿੱਥੇ ਰੋਜ਼ਗਾਰ ਮਿਲ ਸਕਦਾ ਹੈ ਕਿੱਥੇ ਉਹਨਾਂ ਨੂੰ ਅੱਗੋਂ ਗਾਈਡ ਕਰਨਾ ਇਵਨ ਫਾਰਮ ਤੱਕ ਵੀ ਭਰ ਕੇ ਦਿੰਦੀ ਹੈ ਇਹ ਟੀਮ ਸੋ ਉਹਦੇ ਬਾਰੇ ਅਸੀਂ ਜਾਣਕਾਰੀ ਉਹਨਾਂ ਕੈਂਪਾਂ ਰਾਹੀਂ ਆਪਣੀਆਂ ਔਰਤਾਂ ਤੱਕ ਪਹੁੰਚਾਵਾਂਗੇ ਇਸ ਤੋਂ ਬਿਨਾ ਅਸੀਂ ਹੈਲਥ ਡਿਪਾਰਟਮੈਂਟ ਐਜੂਕੇਸ਼ਨ ਡਿਪਾਰਟਮੈਂਟ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਔਰਤਾਂ ਦੇ ਹੱਕਾਂ ਦੀ ਗੱਲ ਕਰਾਂਗੇ ਇਹਨਾਂ ਕੈਂਪਾਂ ਦੇ ਰਾਹੀਂ ਔਰਤਾਂ ਦੀ ਸਿਹਤ ਦੀ ਗੱਲ ਕਰਾਂਗੇ ਔਰਤਾਂ ਦੀ ਸੁਰੱਖਿਆ ਦੀ ਗੱਲ ਕਰਾਂਗੇ ਤੇ ਇਸ ਤੋਂ ਬਿਨਾ ਮੈਂ ਕਹਿਣਾ ਚਾਹਾਂ ਕਿ ਇੱਕ ਹੈਲਪਲਾਈਨ ਨੰਬਰ ਹੈ ਸਾਡਾ 181 ਔਰਤਾਂ ਦੇ ਲਈ ਜਿੱਥੇ ਕਿ ਔਰਤਾਂ ਦੀ ਮੁਸ਼ਕਲ ਸੁਣੀ ਜਾਂਦੀ ਹੈ ਥੋੜੀ ਦੇਰ ਵੀਕ ਜਰੂਰ ਰਿਹਾ ਸੀ ਪਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਰਤੀ ਕਰਕੇ ਇਸ ਨੰਬਰ ਨੂੰ ਹੋਰ ਸਟਰੋਂਗ ਕਰਨ ਜਾ ਰਹੇ ਹਾਂ